ਗੁੱਡ ਮਾਰਨਿੰਗ ਜੀ ਸਾਰਿਆਂ ਨੂੰ, the Sandhu family vlog ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਸਵੇਰ ਹੋ ਚੁੱਕੀ ਹੈ ਜੀ ਤੇ ਸਵੇਰ ਦੀ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਦੇਖਦੇ ਆ, ਮੈਡਮ ਦਿਖਾਈ ਨਹੀਂ ਦੇ ਰਹੀ। ਮੈਂ ਬਾਹਰੋਂ ਆਇਆ ਸੀਗਾ ਜੀ ਪਾਣੀ ਲੈ ਕੇ ਫਿਲਟਰ ਤੋਂ, ਤੇ ਅਰਮਾਨ ਤਾਂ ਮੈਨੂੰ ਲੱਗਦਾ ਉੱਠ ਗਿਆ ਸਕੂਲ, ਤੇ ਮੈਡਮ ਕਿਤੇ ਦਿਖਾਈ ਨਹੀਂ ਦੇ ਰਹੀ। ਕੰਬਲ ਵੀ ਪਿਆ ਇਕੱਲਾ ਹੀ। ਲੋ ਜੀ, ਇਹ ਤਾਂ ਹਜੇ ਰਜਾਈ 'ਚ ਹੀ ਵੜੀ ਪਈ ਹੈ। ਕਮਾਲ ਕੀ ਬਾਤ ਹੈ ਜੀ। ਕੀ ਗੱਲ ਅੱਜ?
ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ।
ਨਹੀਂ ਤੇ ਅੱਜ ਕਿਵੇਂ ਰਜਾਈ 'ਚ? ਅਰਮਾਨ ਤੁਰ ਗਿਆ ਸਕੂਲ ਗਿਆ?
ਅਰਮਾਨ ਤਾਂ ਬਹੁਤ ਟਾਈਮ ਦਾ ਗਿਆ, ਬਸ ਮੈਨੂੰ ਠੰਡ ਜੀ ਲੱਗਦੀ ਸੀ, ਮੈਂ ਪੈ ਗਈ।
ਕਮਾਲ ਦੀ ਗੱਲ ਹੈ। ਤੇ ਫਿਰ ਕੋਈ ਕੰਮਕਾਰ ਨਹੀਂ ਕਰਨਾ ਕੋਈ ਉੱਠ ਕੇ?
ਮੇਰੀ ਗੱਲ ਸੁਣੋ, ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ, ਕੰਮ ਹੀ ਨਹੀਂ ਲੋਟ ਆਉਂਦੇ।
ਹੂੰ। ਹਾਂ,
ਕੀ ਕਰਾਂ ਦੱਸੋ? ਮੈਂ ਤਾਂ ਹੁਣ ਘੰਟਾ ਇੱਕ ਘੰਟਾ ਪੈਣਾ ਤੇ ਫਿਰ ਉੱਠ ਕੇ ਕੰਮ ਕਰੂੰਗੀ।
ਪੈ ਕੇ ਨਾ ਬੰਦਾ ਦੁਬਾਰੇ ਸੁਬਾਹ ਉੱਠ ਕੇ ਬਿਮਾਰ ਜਿਹਾ ਹੋ ਜਾਂਦਾ ਮੁੜ ਕੇ, ਜੇ ਫਿਰ ਉੱਠਣ ਨੂੰ ਜੀ ਨਹੀਂ ਕਰਦਾ ਹੁੰਦਾ।
ਮੈਂ ਤਾਂ ਨਹੀਂ।
ਠੀਕ ਹੈ, ਮੇਰੇ ਨਾਲ ਵੀ ਕਈ ਵਾਰ ਐਸੀ ਆਈ ਹੁੰਦਾ, ਮੈਂ ਚਾਹ ਚੂਹ ਪੀ ਕੇ ਕਈ ਵਾਰ ਪੈ ਜਾਈਏ ਨਾ, ਦੁਬਾਰੇ ਫਿਰ ਨੀਂਦ ਆ ਜਾਂਦੀ ਹੈ ਤੇ ਫਿਰ ਉੱਠਣ ਨੂੰ ਜੀ ਨਹੀਂ ਕਰਦਾ।
ਕੀ ਕਰੀਏ ਫਿਰ ਹੁਣ, ਕੀ ਕੰਮ ਕਰੀਏ?
ਤੇ ਇਸ ਕਰਕੇ ਤਾਂ ਹੀ ਮੈਂ ਤੈਨੂੰ ਕਹਿੰਦਾ ਵੀ ਉੱਠ ਖੜ ਤੇ ਮੈਂ ਲੈਣ ਜਾਂਦਾ ਦੁੱਧ।
ਉੱਠ ਕੇ ਕੀ ਕਰਾਂ? ਉੱਠ ਕੇ ਕੀ ਕਰਾਂ?
ਉੱਠ ਕੇ ਕੰਮ ਕਾਰ ਸ਼ੁਰੂ ਕਰੋ ਜੀ।
ਕੀ ਕੰਮ ਕਰਾਂ?
ਫਿਰ ਆਪਾਂ ਅੱਜ ਕਿਤੇ ਘੁੰਮਣ ਫਿਰਨ ਜਾ ਦੇਖਦੇ ਪਲਾਨ
ਰਹਿਣ ਦੋ, ਰਹਿਣ ਦੋ, ਮੈਨੂੰ ਲਾਲਚ ਦਿੰਦੇ, ਮੈਨੂੰ ਪਤਾ ਤੁਸੀਂ ਸਾਰਾ।
ਪਲਾਨ ਬਣਾਈਏ ਕੋਈ।
ਤੁਸੀਂ ਨਹੀਂ ਜਾ ਸਕਦੇ ਮੇਰੇ ਨਾਲ ਕਿਤੇ।
ਨਹੀਂ ਨਹੀਂ, ਕੰਮ ਥੋੜਾ ਹੀ ਰਹਿ ਗਿਆ ਮੇਰਾ ਖੇਤ ਦਾ ਅੱਜ।
ਤੁਹਾਡਾ ਖੇਤ ਦਾ ਕੰਮ ਨਿਬੜਨਾ ਹੀ ਨਹੀਂ, ਤੁਸੀਂ ਆਪ ਹੀ ਕਹਿੰਦੇ ਆ।
ਅੱਜ ਆਪਾਂ ਬਾਸਮਤੀ ਵੱਢਣੀ ਸ਼ਾਇਦ, ਤੇ
ਹਾਂ ਤੇ ਹੋ ਗਿਆ ਨਾ ਕੰਮ? ਆਖੇ ਅੱਜ ਆਪਾਂ ਚੱਲਾਂਗੇ ਮਿਲਣ, ਕਿੱਥੇ ਚੱਲੋਗੇ?
ਉਹ ਬਾਸਮਤੀ 2 ਘੰਟੇ ਦਾ ਕੰਮ ਆ, 2 ਘੰਟੇ ਲੱਗਣਗੇ ਸਿਰਫ ਮਸ਼ੀਨ ਆ ਜੇ।
ਮੈਨੂੰ ਮੇਰੇ ਪੇਕਿਆਂ ਦੇ ਮਿਲਾ ਲਿਆ ਉਹ, ਹੋਰ ਕਿਤੇ ਨਹੀਂ ਤਾਂ।
ਪੇਕੇ ਤੂੰ ਇਕੱਲੀ ਜਾਇਆ ਕਰ।
ਮੇਰੇ ਗਾਈਜ਼ ਇੰਨੇ ਨੇੜੇ ਪੇਕੇ ਤੇ ਮੈਨੂੰ ਪੇਕਿਆਂ ਦੇ ਵੀ ਨਹੀਂ ਲੈ ਕੇ ਜਾਂਦੇ ਬਈ, ਕਿਤੇ ਨਹੀਂ ਮੈਨੂੰ ਲੈ ਕੇ ਜਾਂਦੇ ਘੁਮਾਉਣ ਫਿਰਾਉਣ ਵਾਸਤੇ।
ਲੈ ਵੀ ਆਪਾਂ ਐਂ ਕਰਦੇ ਆ,
ਮੰਮੀ ਵੀ ਮੇਰੇ ਨਾਲ ਗੁੱਸੇ ਹੋ ਜਾਂਦੀ ਵੀ ਤੂੰ ਆਉਂਦੀ ਨਹੀਂ।
ਸਹੀ ਗੱਲ ਆ ਵੀ ਇਹ ਤਾਂ ਤੇਰੀ ਗੱਲ ਮੰਨਣ ਵਾਲੀ ਆ। ਹੁਣ
ਭਾਬੀ ਵੇਖ ਲਓ ਕਿੰਨੇ ਵਾਰੀ ਆ ਗਈ, ਉਹ ਵੀ ਮੈਨੂੰ ਜਾਂਦੀ ਜਾਂਦੀ ਕਹਿ ਗਈ, ਕਹਿੰਦੀ ਤੁਸੀਂ ਤਾਂ ਆਉਂਦੇ ਨਹੀਂ, ਅਸੀਂ ਆ ਜਾਂਦੇ ਆ। ਤੇ ਹੁਣ ਜਦੋਂ ਸੰਧੂ ਸਾਹਿਬ ਮੈਨੂੰ ਲੈ ਕੇ, ਇਸੇ ਕਰਕੇ ਮੈਂ ਗੱਡੀ ਸਿੱਖਣੀ ਹੈ।
ਆਪਾਂ ਐਂ ਕਰਦੇ ਆ, ਜਦੋਂ ਮੇਰੇ ਕੰਮ ਕਾਰ ਨਿਬੜ ਗਏ, ਜੇ ਅੱਜ ਹੀ ਨਿਬੜ ਗਏ ਤੇ ਅੱਜ ਹੀ ਆਪਾਂ ਤੇਰੇ ਪੇਕੀ ਹੋ ਕੇ ਆਉਣੇ, ਯਾਨੀ ਕਿ ਮੇਰੇ ਸਹੁਰੇ। ਤੇ ਫਿਰ ਮੈਂ ਵੀ ਆਪਦੇ ਸਹੁਰੇ ਐ ਫੱਬ,
ਝੂਠ ਝੂਠ, ਜਮਾ ਝੂਠ।
ਤੇ ਫਿਰ ਮੇਰੀ ਸੇਵਾ ਸੁਵਾ ਕਰਨਗੇ ਪੂਰੀ।
ਨਾ ਨਾ ਨਾ, ਜਮਾ ਨਹੀਂ ਕਰਨੀ ਸੇਵਾ।
ਸੇਵਾ ਕਰਦੇ ਨਹੀਂ ਹੁੰਦੇ
ਜਿਹੜੇ ਜ਼ਿਆਦਾ ਟਾਈਮ ਤੋਂ ਜਾਣ ਸਹੁਰਿਆਂ ਨੂੰ, ਉਹਨਾਂ ਦੀ ਸੇਵਾ ਨਹੀਂ ਹੁੰਦੀ।
ਬਈ। ਮੈਨੂੰ ਨਾ ਤਾਂ ਬਰਫੀ ਖਵਾਉਂਦੇ ਆ ਚਾਹ ਦੇ ਨਾਲ ਹੈਂ, ਤੇ ਜੇ ਐਤਕੀ ਮੈਨੂੰ ਬਰਫੀ ਨਾ ਨਾ ਦਿੱਤੀ ਚਾਹ ਦੇ ਨਾਲ ਤੇ ਮੈਂ ਰੁੱਸ ਕੇ ਆ ਜਾਣਾ।
ਠੀਕ ਹੈ, ਰੁੱਸ ਜਿਓ।
ਤੇ ਆਪਦਾ ਪਹਿਲਾਂ ਹੀ ਫੋਨ ਫਾਨ ਕਰਦੀ।
ਕੋਈ ਬਰਫੀ ਦਾ ਨਹੀਂ, ਤੁਹਾਨੂੰ ਪਿੰਨੀਆਂ ਤਾਂ ਖਵਾ ਦੇਣਗੇ ਐਤਕੀ ਇਹਨਾਂ ਨੂੰ।
ਨਾ ਨਾ ਨਾ, ਮੈਨੂੰ
ਮੱਝ ਸੂਈ ਹੈ ਤੇ ਇਹਨਾਂ ਨੂੰ ਮੰਮੀ ਨੂੰ ਫੋਨ ਕਰਦੀ, ਪਿੰਨੀਆਂ ਪੁੰਨੀਆਂ ਬਣਾ ਕੇ ਰੱਖ।
ਹਾਂ ਚੱਲ ਠੀਕ ਆ, ਘਰ ਦੀਆਂ ਪਿੰਨੀਆਂ ਜੇ ਨਾ ਖਵਾਈਆਂ ਤੇ ਫਿਰ
ਅੱਜ ਹੀ ਮੰਮੀ ਨੂੰ ਫੋਨ ਕਰਦੀ, ਮੰਮੀ ਕਰਾ ਪਿੰਨੀਆਂ ਬਣਾ ਕੇ ਰੱਖ ਸਾਡੇ ਵਾਸਤੇ।
ਹਾਂ ਫੋਨ ਕਰਦੀ ਵੀ ਜੇ ਤੁਸੀਂ ਨਾ ਨਾ ਕੁਛ ਖਵਾਇਆ ਉਹਨੂੰ ਤੇ ਪ੍ਰਾਹੁਣਾ ਤੁਹਾਡਾ ਰੁੱਸ ਜਾਣਾ ਫਿਰ, ਨਾ ਕਿਹਾ ਜੇ।
ਸਹੀ ਗੱਲ, ਉਹ ਤਾਂ ਅੱਗੇ ਹੀ ਨਹੀਂ ਸਹੁਰਿਆਂ ਨੂੰ ਆਉਂਦਾ।
ਮੈਨੂੰ ਸਹੁਰੇ ਇੱਕ ਹੈ ਨੇੜੇ ਤੇ ਜਮਾਂ ਤਾਂ ਨਾਲ ਹੈਗੇ ਆ।
ਤੇ ਮੇਰੀ ਗੱਲ ਸੁਣੋ, ਨੇੜੇ ਆਪਾਂ ਐਂ ਕਰਿਆ ਕਰਾਂਗੇ, ਇੱਥੋਂ ਚੱਲਿਆ ਕਰਾਂਗੇ ਫਰੀਦਕੋਟ, ਫਰੀਦ ਤੋਂ ਕੋਟਕਪੂਰਾ, ਕੋਟਕਪੂਰਾ ਤੋਂ ਸਿੱਧਾ।
ਉਹ ਮੈਂ ਤੈਨੂੰ ਇੱਕ ਹੋਰ ਗੱਲ ਦੱਸਾਂ, ਆਪਾਂ ਸਾਈਕਲ ਤੇ ਚੱਲ ਗਏ, ਸਾਈਕਲ ਤੇ।
ਹੂੰ। ਆਹੋ, ਹੁਣ ਸਾਈਕਲ ਤੇ ਜਲੂਸ ਕੱਢ ਦੋ ਮੇਰਾ।
ਨਹੀਂ ਨਹੀਂ, ਸਾਈਕਲ ਤੇ ਤਾਂ ਬਾਹਲੀ ਨਜ਼ਾਰਾ ਆਉਂਦਾ ਸਾਈਕਲ ਤੇ ਜਾਣ ਦਾ। ਆਪਾਂ ਸਹੁਰੀ ਸਾਈਕਲ ਤੇ ਜਾਣਾ ਅੱਜ।
ਮੇਰਾ ਤਾਂ ਕੋਈ ਨਹੀਂ, ਮੇਰੇ ਤਾਂ ਪੇਕੇ, ਤੁਹਾਡੇ ਸਹੁਰੇ, ਆਪੇ ਟੀਚਰਾਂ ਤੁਹਾਨੂੰ ਹੀ ਕਰਨਗੇ।
ਸਹੀ ਗੱਲ ਆ, ਪਰ ਭੈੜੇ ਜਿਹੇ ਲੱਗਾਂਗੇ, ਉਹਨਾਂ ਨੇ ਕਹਿਣਾ ਇੰਨੇ ਤਗੜੇ ਵਲੌਗਰ ਆ ਵੀ ਇਹ ਤੇ ਫਿਰਦੇ ਸਾਈਕਲ ਤੇ, ਹਨਾ। ਤੇ ਆਪਾਂ ਸਾਈਕਲ ਤੇ ਨਾਲੇ vlog ਬਣਾਉਂਦੇ ਜਾਵਾਂਗੇ।
ਪਰ ਇੱਕ ਗੱਲ ਆ, ਵਧੀਆ ਵੈਸੇ ਸਾਈਕਲ ਤੇ ਵੀ 5 ਮਿੰਟ ਹੀ ਲੱਗਣਗੇ ਜਾਂਦਿਆਂ ਨੂੰ।
ਦੇਖੀਏ ਸਹੀ ਜਾ ਕੇ ਵੀ ਭਾਵੇਂ, ਹਨਾ।
ਸਾਈਕਲ ਤੇ ਤਾਂ ਮੈਂ ਇਕੱਲੀ ਵੀ ਜਾ ਸਕਦੀ ਹਾਂ।
ਕੱਲੀ ਤਾਂ ਤੂੰ ਜਾ ਹੀ ਵੜੇਂਗੀ, ਗੱਲ ਤਾਂ ਦੋਨਾਂ ਦੀ ਆ।
ਹੂੰ।
ਤੇ ਸਾਈਕਲ ਤੇ ਜਾ ਕੇ ਦੇਖਦੇ ਆ।
ਠੀਕ ਆ।
ਨਹੀਂ, ਪਰ ਭੈੜੇ ਜਿਹੇ ਲੱਗਾਂਗੇ, ਹਨਾ।
ਲੈ।
ਹੋਰ ਕੀ ਹੈ। ਚੱਲ ਜੇ ਅੱਜ ਮੇਰਾ ਕੰਮ ਕਾਰ ਨਿਬੜ ਗਿਆ, ਫਿਰ ਤੈਨੂੰ ਤੇਰੇ ਪੇਕੀ ਮਿਲਾ ਕੇ ਲਿਆਉਂ ਸਾਰਿਆਂ ਨੂੰ, ਹੈ।
ਠੀਕ ਆ।
ਤੇ ਚਲੋ।
ਪਿੰਨੀਆਂ ਪੁੰਨੀਆਂ ਬਣਵਾ ਕੇ ਲਿਆਵਾਂਗੇ ਜਾਂ ਮੰਮੀ ਨੂੰ ਕਹਾਂਗੇ ਸਾਗ ਬਣਾ ਕੇ ਦੇ।
ਹਾਂ ਸਾਗ, ਹਾਂ ਸਾਗ ਵੀ ਠੀਕ ਆ।
ਸਾਗ ਵੀ, ਸਾਗ ਮੰਮੀ ਸਾਡੀ ਬਹੁਤ ਟੇਸਟੀ ਬਣਾਉਂਦੀ ਸਾਗ।
ਸਾਗ ਫਿਰ ਦੋ ਤਿੰਨ ਦਿਨ ਖਾ ਲਈਦਾ, ਬੜਾ ਸਵਾਦ ਲੱਗਦਾ।
ਹੋਰ।
ਜਿਵੇਂ ਜਿਵੇਂ ਪੁਰਾਣਾ ਹੁੰਦਾ ਜਾਂਦਾ ਨਾ, ਉਵੇਂ ਹੀ ਸਵਾਦ ਹੁੰਦਾ ਜਾਂਦਾ, ਉਵੇਂ ਹੀ ਸਵਾਦ।
ਹੂੰ।
ਤੇ ਚਲੋ ਮੈਂ ਕਬੈਨ ਵਾਲੇ ਨੂੰ ਕਰਦਾ ਫੋਨ, ਕੀ ਕਹਿੰਦਾ।
ਚੱਲ ਹੁਣ ਮੈਨੂੰ ਪੈ ਲੈਣ ਦੋ ਘੰਟਾ ਕੁ।
ਸੌਂ ਜਾ ਫਿਰ, ਮੈਂ ਲੈ ਕੇ ਆਉਣਾ ਦੁੱਧ, ਠੀਕ ਹੈ।
ਹੂੰ।
ਕਿਵੇਂ?
ਮੇਰੇ ਹੱਥ 'ਤੇ ਕੱਲ੍ਹ ਸੱਟ ਵੱਜ ਗਈ ਤੇ ਪੱਟੀ ਬੰਨ੍ਹਣੀ ਸੀ।
ਹਾਂ।
ਲੈ।
ਤੇਰੀ ਬੀਬੀ ਨੇ ਆਖਿਆ ਪੱਟੀ ਬੰਨ੍ਹ ਦੇ।
ਲੈ।
ਅੱਛਾ।
ਤੂੰ ਮੈਂ ਟਾਕੀ ਲੈਂਦੀ, ਉਹਨੂੰ ਮਣ ਮਣ ਹਲਦੀ ਲੱਗੀ।
ਟਾਕੀ
ਟਾਕੀ ਨੂੰ।
ਤੇ ਪੱਟੀ ਕੋਈ ਚਾਹੀਦੀ ਟਾਕੀ ਦੀ ਬੰਨ੍ਹਣੀ ਸੀ।
ਨਹੀਂ, ਪ੍ਰਿੰਸ ਦੇ ਉਹ ਗਿਆ ਸੀ ਲੈਣ ਪ੍ਰਿੰਸ ਕੋਲ ਬੀਟਾਡੀਨ, ਤੇ ਮੈਂ ਕਿਹਾ ਉੱਥੋਂ ਨਵੀਂ ਟਾਕੀ ਲੈ ਆਉਂਦਾ।
ਉਹਦੇ 'ਚੋਂ ਗਰਦ ਉੱਡੇ। ਫਿਰ ਮੈਂ ਉੱਤੇ ਰੂੰ ਬੰਨ੍ਹ ਲਈ।
ਤੇ ਇੱਥੇ ਘਰੇ ਪਈ ਹੋਊ ਪੱਟੀ ਜਿਹੜੀ ਹੁੰਦੀ ਬੰਨ੍ਹਦੀ।
ਰੂੰ ਬੰਨ੍ਹ ਲਈ ਬੀਟਾਡੀਨ ਲਾ ਕੇ।
ਰੂਹ ਚੁੰਬੜ ਗਈ ਨਾਲ।
ਹੂੰ।
ਉਹ
ਮੈਂ ਕਿਹਾ ਚੱਲ ਹੋਰ ਲੀੜੇ ਨੂੰ ਟਾਕੀ ਬੰਨ੍ਹ ਦੇ। ਇਹ ਕਹਿੰਦੀ ਤੈਨੂੰ ਇੱਧਰ ਗੰਢ ਨਹੀਂ ਬੰਨ੍ਹਣੀ ਆਉਂਦੀ, ਤੈਨੂੰ ਇੱਧਰ ਨਹੀਂ ਗੰਢ ਬੰਨ੍ਹਣੀ ਆਉਂਦੀ। ਉਹ ਲੜੋ ਲੜਾਈ, ਬੁਰੇ ਹਾਲ, ਬੌਂਕੇ ਦਿਹਾੜੇ। ਤੇ ਜਦੋਂ
ਇਹ ਤਾਂ ਨਾਲ ਕਮਲਾ।
ਬਸ
ਮੇਰੇ ਸੱਟ ਹੀ ਨਾ ਵੱਜਦੀ, ਇੰਨਾ ਰੌਲਾ ਹੀ ਨਾ ਪੈਂਦਾ।
ਬਸ ਤੁਸੀਂ ਆਈਂ ਜਿੱਦੀ ਜਾਇਆ ਕਰੋ ਆਪਸ ਵਿੱਚ ਬੈਠੇ,
ਤੇ ਸੱਟ
ਇਹ ਤਾਂ ਹੁਣ ਉਹੀ ਕਰੀ ਜਾਂਦਾ।
ਠੀਕ ਹੈ।
ਵੱਜਣੀ ਸੀਗੀ ਤਾਂ ਰੌਲਾ ਪੈਣਾ ਸੀਗਾ।
ਇਹ ਨਹੀਂ, ਇਹ ਪਤਾ ਕੀ ਗੱਲ ਹੈ, ਇਹ ਤੇਰੇ ਨਾਨੇ ਵਰਗਾ ਹੁਣ ਜਿੱਧਰ ਗਿਆ ਮੁੜਦਾ ਨਹੀਂ।
ਹੂੰ।
ਤੇ ਫਿਰ ਜੇ ਆ ਕੇ ਆਪ ਕੇ ਰੌਲਾ ਪਾ ਲੈਂਦਾ ਤੜਕੇ। ਮੈਂ ਕਿਹਾ ਗੁਰਦੁਆਰੇ ਜਾਂਦਾ, ਮੈਂ ਚਾਹ ਪੀ ਜਾਂਦੀ, ਮੈਂ ਕਿਹਾ ਲਾਈਟਾਂ ਬੁਝਾ ਦੇ, ਫਰਨ ਫਰਨਾ ਕੋਟ ਪਾਇਆ ਨਵਾਂ, ਮਾੜਾ ਮੋਟਾ ਬੰਦਾ ਸੁਰਤ ਵੀ ਰੱਖੇ।
ਆਈਂ ਆ ਜਦੋਂ।
ਪਹਿਲਾਂ ਮੈਨੂੰ ਉਹ ਦੱਸ ਵੀ ਠੰਡ ਤੈਨੂੰ ਲੱਗਣੀ ਕਿ ਮੈਨੂੰ ਲੱਗਣੀ ਹੈ?
ਹੂੰ।
ਉਹ ਪਤਾ ਹੈ, ਮੇਰੀ ਗੱਲ ਸੁਣ, ਤੈਨੂੰ ਨਹੀਂ ਲੱਗਣੀ, ਸੇਕਾ ਦੂਜੇ ਨੂੰ ਲੱਗਦਾ ਹੁੰਦਾ।
ਜਦੋਂ ਤਾਂ ਸਹੀ ਗੱਲ।
ਉਹ
ਸੇਕਾ ਲੱਗੇ ਤੇ ਠੰਡ ਹਟ ਜੂ।
ਉਹ ਤੈਨੂੰ ਲੱਗਦਾ ਸੇਕਾ ਲੱਗੇ ਤੇ ਜਦੋਂ ਜਿਹੜਾ
ਹਾਂ।
ਤੇ ਸੇਕਾ ਲੱਗੇ ਠੰਡ ਹਟੂ ਨਾ।
ਬਿਮਾਰ ਹੁੰਦਾ ਨਾ, ਜਿਹੜਾ ਬਿਮਾਰ ਹੁੰਦਾ ਉਹ ਤਾਂ ਮੌਜ ਨਹੀਂ ਹੁੰਦਾ।
ਹੂੰ। ਧੁੱਪੇ ਧੁੱਪੇ ਬੈਠਣ ਨਾਲ ਵੀ ਹਟ ਜਾਂਦੀ।
ਉਹ ਦੂਜਾ ਤਾਂ ਮੌਜ ਨਹੀਂ ਹੁੰਦਾ, ਉਹਨੂੰ ਪਤਾ ਲੱਗਦਾ ਜਿਹਨੇ ਅੰਬਣਾ ਪੈਂਦਾ ਚੱਕਣਾ।
ਜਦੋਂ ਤਾਂ ਪਾਪਾ ਹੁੰਦਾ ਬਿਮਾਰ,
ਹਾਂ।
ਜਦੋਂ ਤਾਂ ਮੇਰਾ ਨਸ਼ਾ ਘੱਟ ਜਾਂਦਾ ਹੈ, ਉਦੋਂ ਤਾਂ ਮੰਜੇ ਤੋਂ ਨਹੀਂ ਉੱਠਿਆ ਜਾਂਦਾ।
ਫੇਰ ਤਾਂ ਇਹ ਫੇਰ ਤਾਂ ਮੰਜੇ ਤੋਂ ਨਹੀਂ ਉੱਠਦਾ।
ਜਦੋਂ ਨਸ਼ਾ ਵੱਧ ਜਾਂਦਾ, ਫਿਰ ਮੈਥੋਂ ਬੈਠਾ ਨਹੀਂ ਜਾਂਦਾ।
ਨਸ਼ਾ ਇਹਦਾ ਆਟੋਮੈਟਿਕ ਹੀ ਆ ਸਿਸਟਮ।
ਹਾਂ।
ਤੇ ਹੁਣ ਪਤਾ ਨਹੀਂ ਕਿਹੜੀ ਦਵਾਈ ਨਾਲ ਜਮਾਂ ਠੀਕ ਹੋ ਗਿਆ ਤੇ ਦਵਾਈ ਉਹੀ ਚੱਲਦੀ ਹੈ, ਪਤਾ ਨਹੀਂ ਕਾਹਦੇ ਨਾਲ ਜਮਾਂ ਸੈੱਟ ਹੋ ਗਿਆ ਤੇ ਹੁਣ ਖੜਦਾ ਨਹੀਂ,
ਨਹੀਂ, ਉਹ ਹਿਸਾਬ ਚੱਲਣਾ ਚੱਲੀ। ਮੇਰੇ ਗੱਲ ਸੁਣ, ਮੈਂ ਤਾਂ ਮਰੂ ਮਰੂ ਕਰਦੀ ਰਹੀ, ਮਰੂ ਮਰੂ ਮੈਂ ਕਰਦੀ ਤੇ ਮੈਂ ਨਹੀਂ, ਮੈਂ ਕੱਲ ਲੀੜੇ ਵੀ ਸਾਰੇ ਧੋ ਲਏ,
ਨਾ ਖੜਦਾ ਚੰਗਾ ਕਿ ਮੰਜੇ ਤੇ ਪਿਆ ਚੰਗਾ?
ਬਾਹਲਾ ਤੇਜ਼ ਹੋ ਜਾਂਦਾ ਮੁੜ।
ਲੀੜੇ ਵੀ ਸਾਰੇ ਧੋ ਲਏ, ਅੱਜ ਵੀ ਧੋਣੇ ਆ, ਅੱਜ ਵੀ ਧੋਣੇ
ਮੈਨੂੰ ਤਾਂ ਲੱਗਦਾ ਮੰਜੇ ਤੇ ਪਿਆ ਚੰਗਾ, ਬਾਹਲਾ ਨਾ ਖੜਦਾ ਵੀ ਨਹੀਂ ਚੰਗਾ।
ਪਤਾ ਨਹੀਂ, ਸਮਝ ਨਹੀਂ ਆਉਂਦੀ ਗੱਲ ਦੀ।
ਆ। ਨਾ ਮੈਂ ਆਰਾਮ ਕਰਦੀ, ਨਾ ਮੈਂ ਲੀੜੇ ਧੋ ਲੈਣੀ ਆ, ਸਾਰਾ ਕੁਝ ਕਰੀ ਜਾਂਦੀ।
ਹੁਣ ਮੇਰਾ ਜੀ ਕਰਦਾ ਮੈਂ ਕੈਨੇਡਾ ਨੂੰ ਸਾਈਕਲ ਤੇ ਹੀ ਉੱਡ ਜਾ।
ਉੱਠ ਜਾ।
ਤੇਰਾ ਭਲਾ। ਅੱਗੇ ਰਾਜਸਥਾਨ ਨੂੰ ਉੱਠ ਗਿਆ ਸੀਗਾ ਜੀ ਸਾਈਕਲ ਤੇ ਹੀ, ਸਾਈਕਲ ਤੇ ਯਾਤਰਾ ਬਹੁਤ ਕੀਤੀ।
ਸਾਈਕਲ ਤੇ ਕੈਨੇਡਾ ਕਿੰਨੀ ਕੁ ਵਾਟ ਹੈ? ਸਮੁੰਦਰ ਦੇ ਵਿੱਚ ਤੇ ਛੱਡ ਦੇਵੇ ਸਿੱਧਾ ਕਰਕੇ।
ਉਹ ਤਰਨ ਤਾਰਨ ਵਾਲਾ ਕਮੇਟੀ ਚੱਕ ਕੇ ਨਾ ਤੇ ਮੋਟਰਸਾਈਕਲ ਤੇ ਇੱਕ
ਪਾਪੇ ਨੇ ਸਾਈਕਲ ਤੇ ਯਾਤਰਾ ਬਹੁਤ ਕੀਤੀ, ਸਾਈਕਲ ਚਲਾਉਣ ਦਾ ਬੜਾ ਚਾਅ ਇਹਨਾਂ ਨੂੰ। ਰਾਜਸਥਾਨ ਇੱਕ ਵਾਰ ਸਾਈਕਲ ਤੇ ਉੱਠ ਗਿਆ ਨਾਨਕੇ ਆਪਦੇ, ਰਾਜਸਥਾਨ ਚ ਨਾਨਕੇ ਪਾਪੇ ਦੇ। ਕਹਿੰਦਾ ਮੈਂ ਸਾਈਕਲ ਤੇ ਹੀ ਜਾਣਾ, ਤੇ ਉਦੋਂ ਪਤਾ ਲੱਗਾ ਜਦੋਂ ਉੱਥੇ ਜਾ ਕੇ ਫੋਨ ਕਰਤਾ, ਕਹਿੰਦਾ ਵੀ ਮੈਂ ਤਾਂ ਪਹੁੰਚ ਗਿਆ।
ਗੰਗਾ ਨਗਰ
ਰਹਿ ਜਾ।
ਕਮਾਲ ਦੀ ਗੱਲ ਆ। ਸਾਈਕਲ ਹੁਣ ਨਹੀਂ ਸਾਈਕਲ ਦਾ ਪੰਗਾ ਲੈਣਾ,
ਪੰਗਾ ਕਿਉਂ ਨਹੀਂ ਲੈਣਾ? ਮੈਂ ਕੈਨੇਡਾ ਤੇ ਜਾਣ ਨੂੰ ਫਿਰਦਾ ਸਾਈਕਲ ਵਿੱਚ।
ਇਹਨਾਂ ਦਾ ਮੈਨੂੰ ਨਹੀਂ ਇਹਦੀ ਮਿਹਨਤ ਨਾ, ਮੇਰੇ ਗੱਲ ਇਹ ਆਪਣੇ
ਕੈਨੇਡਾ ਨੂੰ ਸਿੱਧਾ ਰਾਹ ਹੈ ਨਹੀਂਗਾ, ਜੇ ਰਾਹ
ਸਾਈਕਲ ਰਾਹ 'ਚ ਜਾ।
ਭਕਾਈ ਮਾਰਦਾ ਨਹੀਂ,
ਹੋਵੇ ਤਾਂ ਮੈਂ ਜਾ ਸਕਦਾ।
ਸਹੀ ਗੱਲ ਆ, ਦਿਨ ਪਰ ਰਾਤ ਤੁਰਿਆ ਹੀ ਜਾਈਂ।
ਹਾਂ, ਮੱਕੇ ਮਦੀਨੇ ਤੇ ਸਾਈਕਲ ਤੇ ਮੌਜ ਨਾ ਜਾਇਆ ਜਾਊ, ਸਿੱਧਾ ਰਾਹ ਹੈਗਾ।
ਇਹ ਕੁਛ ਨਹੀਂ। ਇਹ ਮੇਰੇ ਗੱਲ ਸੁਣ, ਤੈਨੂੰ ਨਹੀਂ ਪਤਾ ਲੱਗਦਾ, ਇਹ ਹੈਗਾ ਫੁਗਰਾ, ਇਹ ਆਪਾਂ ਨੂੰ ਭੜਕਾਉਂਦਾ ਹੈ।
ਤੈਨੂੰ ਭੇਜ ਦਿੰਨੇ ਵਰਲਡ ਟੂਰ ਨਾ ਕਰ ਦਈਏ ਤੇਰਾ ਸਾਈਕਲ ਦਾ।
ਜੇ ਆਖੂ ਤੇ ਨਾ ਨਾ ਭੜਕਾਉਂਦਾ ਆਪਾਂ ਨੂੰ।
ਨਾਟਕ ਪੜਾਉਣਾ ਚਾਹੀਦਾ ਮਰਜ਼ੀ।
ਤੇ ਜਾਣਾ ਤਾਂ ਜਾ, ਬਿੰਦਕ ਨੂੰ ਜਾਣਾ ਹੁਣੇ ਜਾ, ਰੋਟੀ ਬੰਨ ਕੇ ਪੰਪ ਡੱਬੇ 'ਚ ਪਾ
ਸਹੀ ਹੈ। ਆ
ਇਹੋ ਜਿਹੇ ਨਾਟਕ ਤੇ ਤੂੰ ਮੰਨਣਾ ਨਹੀਂ ਹੈ।
ਲਓ। ਨਹੀਂ ਉਹ ਰਾਣਾ ਆਦੀ ਨਾ, ਮੈਂ ਆਖਿਆ ਰਾਣੇ ਦੀ ਅੱਖ ਬਰਾਈ ਹੈ।
ਹੁਣੇ ਹੀ ਜਾ, ਹੁਣੇ ਹੀ। ਇਹਦੇ ਐਂ ਕਰੋ, ਸਾਈਕਲ ਤੇ ਮਗਰ ਰੋਟੀਆਂ ਰਾਟੀਆਂ ਬੰਨ੍ਹ ਕੇ ਨਾ ਸਾਰਾ ਟੈਚੀ ਕੱਪੜਿਆਂ ਨਾਲ ਤੋਰ ਹੀ ਦਿੰਨੇ ਆ ਵਰਲਡ ਟੂਰ ਤੇ।
ਤੇ ਜੇ ਇਹ ਨਾ ਮਿੰਨਤਾਂ ਕਰੀ, ਮੈਂ ਤਾਂ ਇਹਦੀ
ਇੱਕ ਦੇ ਦਿੰਨੇ ਇਹਨੂੰ ਫੋਨ।
ਹੁਣ ਤਾਂ ਲੈ ਆਉਣਾ।
ਹੈਂ?
ਮੇਰੇ ਗੱਲ ਸੁਣ, ਮੈਂ ਤਾਂ ਇਹਦੀ ਸਾਰੀ ਉਮਰ ਦੀ ਤਵਾਰੀ ਨਹੀਂ ਮੰਨੀ ਵੀ ਇਹ, ਮੈਂ ਤਾਂ ਰਾਤ ਨੂੰ ਵੀ ਉੱਠ ਕੇ ਮੰਜੇ ਤੇ ਵੇਂਹਦੀ ਰਹੀ ਆਏ।
ਹਾਂ, ਵੀ ਕਿਤੇ ਉੱਠ ਨਾ ਜਾਵੇ ਕਿਸੇ ਪਾਸੇ।
ਹਾਂ, ਆਪਾਂ ਤਾਂ ਝੂਠ ਨਹੀਂ ਮਾਰਦੇ।
ਸਹੀ ਗੱਲ ਆ, ਵਰਲਡ ਟੂਰ ਤੇ ਨਾ ਨਿਕਲ ਜਾਏ ਕਿਤੇ ਇਹ।
ਅੱਛਾ, ਗਿਆ ਤਾਂ ਮੈਂ ਇੱਥੇ ਕਰਨੀ ਹੈ ਫਿਰ ਕੀ ਹੈ?
ਨਹੀਂ, ਜੇ ਤੂੰ ਗੰਗਾ ਨਗਰ ਚ ਜਾਣਾ ਚੱਲ ਕਾ, ਧਰਨੇ ਦੋ ਲੱਗੇ ਤੈਨੂੰ ਛੱਡ ਕੇ ਅੱਗੇ।
ਧਰਨਾ ਤੇ ਡਾਂਗਾਂ ਜ਼ਰੂਰ ਖਾਣੀਆਂ ਫਿਰ।
ਧਰਨੇ ਤੇ ਭੇਜੋ। ਬੜਾ ਜਿੱਦੇ ਆ ਵੀ ਬੀਬੀ ਪਾਪਾ ਆਪਸ ਮੇ ਬੜਾ, ਤੇ ਬੜੀਆਂ ਫਿਰ ਗੱਲਾਂ ਬੜੀਆਂ ਸੁਣਾਉਂਦੇ। ਫਿਰ ਪਾਪਾ ਆਪਦੇ ਹਾਈ ਚੱਕਰਾਂ 'ਚ ਹੁੰਦਾ ਤੇ ਬੀਬੀ ਥੋੜ੍ਹੇ ਲੋ ਚੱਕਰਾਂ 'ਚ, ਤੇ ਬੜੀ ਵੀ ਬਹਿਸ ਹੁੰਦੀ ਇਹਨਾਂ 'ਚ ਆਪਸ ਮੇ।
ਉਹ ਬੇਗੁਰੀ ਨਹੀਂ, ਉਹ ਨਹੀਂ
ਕਈ ਵਾਰ ਫਿਰ ਮੈਨੂੰ ਹਾਸਾ ਆਉਂਦਾ ਬਹੁਤ, ਤੁਸੀਂ ਦੇਖ ਹੀ ਲਿਆ। ਪਾਪਾ ਕਹਿੰਦਾ ਮੈਂ ਤਾਂ ਵਰਲਡ ਟੂਰ ਹੀ ਕੱਢਣਾ ਹੁਣ। ਇਹਨੂੰ ਕਿਸੇ ਦਿਨ ਆਪਾਂ ਸਾਈਕਲ 'ਤੇ ਭੇਜ ਹੀ ਦਿੰਨੇ ਆ ਤੇ ਮਗਰ ਬੰਨ੍ਹ ਦਿੰਨੇ ਇਹਦੇ ਟੈਚੀ ਕੱਪੜਿਆਂ ਵਾਲਾ ਤੇ ਦੇਖੀ ਜਾਊ ਫਿਰ।
ਮਾਰਨਾ ਕਿਹਦੇ ਤੇ?
ਕੋਈ ਗੱਲ ਨਹੀਂ, ਬੰਦੇ ਨੂੰ ਮਰਨਾ ਤਾਂ ਇੱਕ ਦਿਨ ਮਰਨਾ ਹੀ ਹੈ। ਤੇ ਫੋਨ ਦੇ ਦਿਆਂਗੇ ਇੱਕ ਇਹਨੂੰ ਸੰਪਰਕ ਕਰਨ ਵਾਸਤੇ, ਤੇ GPS ਨਾ ਲਾ ਦਈਏ ਇਹਦੇ, ਇੱਕ GPS fit ਕਰ ਦਿਆਂਗੇ ਨਾਲ, ਫਿਰ ਪਤਾ ਲੱਗ ਜੂ ਕਿੱਥੇ ਜੇ ਫਿਰਦੇ ਆ, ਗਵਾਚਦੇ ਨਹੀਂ ਹਨਾ, ਇਹਨਾਂ ਨੂੰ ਗਵਾਚ ਹੀ ਜਾਣ। ਚਲੋ ਦੇਖਦੇ ਆ ਜੀ। ਲਓ ਵੀ ਬੁੜੀਆਂ ਦੀਆਂ ਸੁਣਾਉਣੇ ਤੁਹਾਨੂੰ ਚੁਗਲੀਆਂ, ਤਿੰਨ ਹੋ ਗਈਆਂ ਇਕੱਠੀਆਂ। ਦੂਰੋਂ ਹੀ ਦੇਖਦੇ ਆ, ਜੇ ਨੇੜੇ ਜਾ ਵੜੇ ਤਾਂ ਫਿਰ ਇਹਨਾਂ ਨੇ ਪਤਾ ਨਹੀਂ ਚੁੱਪ ਹੀ ਕਰ ਜਾਣਾ। ਆਹ ਦੇਖਿਆ ਵੇ, ਪੂਰੀਆਂ ਛੱਡਦੀਆਂ, ਆਵਾਜ਼ ਵੀ ਆਊਗੀ ਤੁਹਾਨੂੰ। ਹਾਂ, ਵਾਹ, ਦੇਖਿਆ, ਹੁਣ ਖੜੀਆਂ ਰਹਿਣਗੀਆਂ, ਉਹਦੇ ਹੱਥ 'ਚ ਬੌਕਰ। ਮੈਂ ਕਈਆਂ ਤੋਂ ਇਹ ਸੁਣਿਆ, ਕਈ ਵਾਰ ਬੁੜੀਆਂ ਮੈਂ ਦੇਖੀਆਂ ਵੀ ਗੋਹੇ ਦਾ ਬੱਠਲ ਚੱਕ ਕੇ ਨਾ, ਭਰਿਆ ਹੋਇਆ ਬੱਠਲ ਚੱਕ ਕੇ ਸਿਰ 'ਤੇ ਅੱਧਾ ਅੱਧਾ ਘੰਟਾ ਕਰ ਖੜੀਆਂ ਗੱਲਾਂ ਕਰੀ ਜਾਣਗੀਆਂ, ਨਾ ਇਹਨਾਂ ਨੂੰ ਭਾਰ ਲੱਗੇ। ਤੇ ਕੋਈ ਗੱਲ ਇਹਨਾਂ ਦੀ। ਹੁਣ ਬੌਕਰ ਫੜੀ ਹੱਥ 'ਚ ਦੇ ਵਿੱਚ ਤੇ ਹੁਣ ਵੇਖੀ ਜਾਈਂ, ਬਸ ਐਂ ਐਂ ਬਸ ਖੜੀਆਂ, ਉਹ ਅੱਧਾ ਘੰਟਾ ਖੜੀਆਂ ਰਹਿਣ, ਕੋਈ ਚੱਕਰ ਨਹੀਂ। ਤੇ ਜਦੋਂ ਇਹਨਾਂ ਨੂੰ ਪੁੱਛੀਏ ਵੀ ਸਾਡਾ ਕੰਮ ਪਿਆ, ਫਿਰ ਕਹਿਣਗੀਆਂ ਸਾਡਾ ਕੰਮ ਪਿਆ। ਹੁਣ ਵੇਖਿਆ ਛੱਡਦੀਆਂ। ਐਂ ਇਹਨਾਂ ਦੇ ਕੰਮ ਬਈ, ਬਸ ਖੜੀਆਂ ਨੇ 3 ਘੰਟੇ ਠੱਲੀ ਰੱਖ ਪਾਵਾਂ ਇਹਨਾਂ ਨੂੰ ਇੱਥੇ। ਆਹ। ਗੱਲਾਂ ਪਤਾ ਨਹੀਂ ਕੀ ਕਰ ਰਹੀਆਂ, ਪਰ ਮੈਂ ਧਿਆਨ ਤਾਂ ਮੇਰਾ ਗੱਲਾਂ ਹੈ ਨਹੀਂ ਇਹਨਾਂ ਵੱਲ। ਬਾਅਦ ਦੇ ਵਿੱਚ ਦੇਖਾਂਗੇ ਫਿਰ ਕੀ ਕੀ ਕਹਿੰਦੀਆਂ ਸੀ। ਆਹ, ਹੁਣ ਪਤਾ ਲੱਗ ਗਿਆ, ਆਪਾਂ ਬੰਦ ਹੀ ਕਰ ਦਿੰਦੇ ਹਾਂ, ਹੁਣ ਨਹੀਂ ਕਰਦੀਆਂ। ਓਏ ਆਂਟੀ ਗਈ। ਲੈ ਵੀ ਆਹ ਘੋਟਣਾ ਤੇ ਕੁੰਡਾ ਇੱਥੇ ਹੀ ਰੱਖ ਕੇ ਪਤਾ ਨਹੀਂ ਕਿੱਧਰ ਗਈ ਹੈ ਮੈਡਮ। ਕੀ ਬਣਾ ਰਹੀ ਸੀ? ਚਟਨੀ ਬਣਾ ਰਹੀ ਸੀ। ਕਿੱਧਰ ਨੂੰ ਉੱਠ ਆ ਆਉਂਦੀ ਲੈ, ਸਬਜ਼ੀ ਲੈਣ ਗਈ ਸੀ। ਮੈਂ ਕਿਹਾ ਪਤਾ ਨਹੀਂ ਕਿੱਧਰ ਉੱਠ ਗਈ, ਰੱਖ ਕੇ ਕੁੰਡਾ ਘੋਟਣਾ ਆਇਆ ਤੇ ਚਟਨੀ ਬਣਾਓ।
ਅੱਜ ਮੈਂ ਲੈ ਕੇ ਆਈ ਨਵੀਂ ਸਬਜ਼ੀ, ਨਵੀਂ ਸਬਜ਼ੀ।
ਕਾਹਦੀ ਲੈਂਦੀ ਹੈ?
ਗਾਜਰਾਂ ਤੇ ਮਟਰ।
ਗਾਜਰਾਂ ਹਜੇ ਕਿੱਥੋਂ ਆ ਗਈਆਂ ਏਡੀ ਛੇਤੀ?
ਲੈ ਤੂੰ ਗਾਜਰਾਂ ਆਪਾਂ ਹੀ ਨਹੀਂ ਖਾਧੀਆਂ, ਬਹੁਤ ਟਾਈਮ ਦੀਆਂ ਆਈਆਂ ਗਾਜਰਾਂ।
ਕਮਾਲ ਹੈ।
ਤੇ ਹੋਰ।
ਲੋ ਵੀ ਅੱਜ ਆਪਾਂ ਗਾਜਰਾਂ ਦੀ ਸਬਜ਼ੀ ਖਾਵਾਂਗੇ ਜੀ।
ਜੀ ਹਾਂ।
ਤੇ ਬੜੀ ਟੇਸਟੀ ਹੁੰਦੀ ਗਾਜਰਾਂ ਮਟਰ ਨਾ।
ਅੱਜ ਮੈਂ ਸੰਧੂ ਸਾਹਿਬ ਨੂੰ ਖਵਾਉਣੀ ਚਟਨੀ।
ਚਟਨੀ ਬਣਾ ਵੀ, ਭੁੱਖ ਬਹੁਤ ਲੱਗੀ ਐ। ਤੂੰ ਹੁਣ ਨਾ ਲੇਟ ਨਾ ਕਰ ਰੋਟੀ ਨੂੰ। ਚਟਨੀ ਦਾ ਜੱਬ ਚ ਮੈਂ ਬਣਾਉਣਾ ਚਟਨੀ, ਤੂੰ
ਅੱਜ ਤੁਹਾਡੀਆਂ ਕੋਕੜਾਂ ਕੱਢ ਕੇ ਫੇਰ ਤੁਹਾਨੂੰ ਰੋਟੀ ਦੇਣੀ ਆ।
ਤੂੰ ਐ ਕਰ, ਚਟਨੀ ਬਣਾਉਣਾ ਮੈਂ ਤੇ ਤੂੰ ਨਾ ਰੋਟੀਆਂ ਲਾ ਛੇਤੀ।
ਮੈਂ ਤੁਹਾਨੂੰ ਕੀ ਕਿਹਾ? ਜਿੰਨਾ ਚਿਰ ਤੁਹਾਡੇ ਕੋਕੜਾਂ ਨਹੀਂ ਨਾ ਪੂਰੀਆਂ ਹੁੰਦੀਆਂ, ਓਨਾ ਟਾਈਮ ਤੁਹਾਨੂੰ ਰੋਟੀ ਨਹੀਂ ਮਿਲਣੀ ਜੀ।
ਮੇਰੇ ਢਿੱਡ 'ਚ ਨਾ ਚੂਹੇ ਜੇ ਪੈ, ਪਤਾ ਨਹੀਂ ਕਿੰਨੇ ਕੁ ਨੱਚੀ ਜਾਂਦੇ, ਬਹੁਤ ਜ਼ਿਆਦੇ ਭੰਗੜਾ ਪਾਈ ਤੁਰੇ ਜਾਂਦੇ ਆ। ਇੰਨੇ ਚੂਹੇ ਤਾਂ ਪਹਿਲੀ ਵਾਰ ਨੱਚਿਆ, ਇੰਨੇ ਚੂਹੇ ਖੁਸ਼ੀ 'ਚ ਅੱਜ ਪੂਰਾ।
ਅੱਛਾ। ਅੱਛਾ।
ਤੇ ਹੁਣ ਉਹ ਭਾਲਦੇ ਖਾਣਾ ਦਾਣਾ ਆਪਦਾ, ਠੀਕ ਆ ਨਾ? ਤੂੰ ਛੇਤੀ ਛੇਤੀ ਕਰ ਰੋਟੀਆਂ ਤੇ ਉਹਨਾਂ ਨੂੰ ਲਿਆ, ਮੈਂ ਬਣਾਉਣਾ ਚਟਨੀ ਬਈ।
ਆ ਲਓ ਫਿਰ ਬਣਾਓ ਤੁਸੀਂ ਤੇ ਮੈਂ ਰੋਟੀ ਫੜੋ ਫੜੋ।
ਅੱਜ ਵੇਖਦੇ ਹਾਂ ਚਟਨੀ ਬਣਾ ਕੇ, ਠੀਕ ਆ?
ਲਿਆ ਫੜਾ ਦਿਓ ਮੈਨੂੰ।
ਲੈ, ਲੈ।
ਚਲੋ ਬਣਾਓ, ਫੜੋ।
ਕਿੱਥੇ ਇੱਧਰ ਬੈਠਣ ਦੇ ਮੈਨੂੰ ਬਈ। ਹੁਣ ਤੂੰ ਟਾਈਮ ਨਾ ਖਰਾਬ ਕਰ, ਰੋਟੀਆਂ ਬਣਾ, ਰੋਟੀਆਂ ਬਣਾ ਛੇਤੀ।
ਮੈਂ ਹੁਣ ਵਿਖਾ ਤਾਂ ਦੇਵਾਂ ਵੀ ਸੰਧੂ ਸਾਹਿਬ ਚਟਨੀ ਕਰੀ ਜਾਂਦੇ ਆ।
ਮੈਂ ਬਣਾ ਦੂੰਗਾ ਇੱਕ ਮਿੰਟ 'ਚ, ਵੇਖੀ ਤੂੰ ਮਿਕਸੀ ਵਰਗੀ ਚਟਨੀ ਨਾ ਬਣਾਈ ਤੇ ਕਹਿੰਦੇ।
ਇਹ ਕਮਾਲ ਕਰਤੀ ਤੁਸੀਂ ਤਾਂ। ਤੂੰ ਤਾਂ ਤੇਜ਼ ਹੀ ਬਹੁਤ ਚਲਾਉਣੀ ਆ ਘੋਟਣਾ।
ਚਟਨੀ ਬਣਾਉਣ ਦਾ ਮੈਂ ਬਹੁਤ ਐਕਸਪਰਟ ਹੈ।
ਅੱਛਾ।
ਬਹੁਤ ਚਟਨੀਆਂ ਬਣਾਈਆਂ
ਅੱਜ ਸਾਡਾ ਬਈ ਦਿਲ ਕੀਤਾ ਸੀ ਚਟਨੀ ਖਾਣ ਨੂੰ, ਤਾਂ ਕਰਕੇ ਫਿਰ ਅੱਜ ਅਸੀਂ।
ਮੈਂ ਵੀ, ਚਟਨੀਆਂ ਵੀ ਬਹੁਤ ਬਣਾਈਆਂ ਕੁੰਡੇ ਦੇ ਵਿੱਚ, ਕਿਉਂਕਿ ਹੁਣ ਅੱਜ ਦੀਆਂ ਕੁੜੀਆਂ ਦੇ ਮੇਰੇ ਹਿਸਾਬ ਨਾਲ ਕੁੰਡਾ ਹੀ ਤੋੜ ਦੇਣਾ।
ਅੱਛਾ।
ਮੈਂ ਤਾਂ ਤੋੜਿਆ ਨਹੀਂਗਾ।
ਪਨੀਰ ਨੂੰ ਘੱਟ। ਤੂੰ ਤਾਂ ਪੁਰਾਣੇ ਜ਼ਮਾਨੇ ਦੀ ਐ, ਤੂੰ ਨਵੇਂ ਜ਼ਮਾਨੇ ਦੀ ਨਹੀਂ।
ਮੈਂ ਪੁਰਾਣੇ ਜ਼ਮਾਨੇ ਦੀ ਹਾਂ, ਤਾਂ ਹੀ ਨਹੀਂ ਤੋੜਿਆ।
ਤੇ ਮੈਂ ਦੁੱਧ ਵੀ ਬਹੁਤ ਰਿੜਕੇ ਆ। ਉਹ ਜਿਹੜੀਆਂ ਹੱਥਾਂ ਬੰਦਿਆਂ ਵਾਲੇ ਦੁੱਧ ਬੰਦੇ ਹੀ ਰਿੜਕਦੇ ਹੁੰਦੇ ਸੀ ਪਹਿਲਾਂ ਕਾਕੀ।
ਕੋਈ ਬੰਦਿਆਂ ਵਾਲਾ ਕਿਹੜਾ ਕੰਮ ਕੀਤਾ? ਅੱਛਾ।
ਹਾਂ, ਪਹਿਲਾਂ ਬੁੜੀਆਂ ਮਧਾਣੀਆਂ ਪਾ ਦਿੰਦੀਆਂ ਸੀ ਤੇ ਬੰਦੇ ਵੀ ਕਈ ਵਾਰ ਰਿੜਕਦੇ ਸੀ। ਤੇ ਫਿਰ ਮੈਂ ਨਾਨਕੇ ਜਦੋਂ ਜਾਂਦਾ ਹੁੰਦਾ ਸੀ ਨਾ, ਉੱਥੇ ਦੁੱਧ ਰਿੜਕਦਾ ਸੀ ਨਾਨਕੇ।
ਅੱਛਾ।
ਮਾਮੀ ਨੇ ਮੈਨੂੰ ਕੀ ਕਰਨਾ ਵੀ ਮਧਾਣੀ ਪਾ ਦੇਣੀ ਤੇ ਮੈਂ ਕਹਿਣਾ ਮਾਮੀ ਮੈਂ ਰਿੜਕੂੰਗਾ। ਫਿਰ ਮੈਂ ਲੱਗ ਜਾਣਾ, ਮਾਮੀ ਨੇ ਕਹਿਣਾ ਕਿਤੇ ਚਟੂਰਾ ਨਾ ਤੋੜਦੀ, ਕਿਉਂਕਿ ਜਦੋਂ ਆਪਾਂ ਐਂ ਘੁਮਾਉਣੇ ਆ ਨਾ, ਐਂ ਘੁਮਾਉਣੇ ਆ ਉਹ, ਤੇ ਕਈ ਵਾਰ ਮਾੜੀ ਤਾਂਹ ਚੱਕ ਕੇ ਥੱਲੇ ਵੱਜੇ ਤਾਂ ਬਸ ਚਟੂਰਾ ਟੁੱਟ ਜਾਂਦਾ ਸੀ।
ਹਾਂ, ਸਹੀ ਗੱਲ। ਚੱਲ ਬਣਾਓ ਚਟਨੀ, ਸੱਚੀ ਮੈਨੂੰ ਵੀ ਬਹੁਤ ਠੀਕ ਆ।
ਬੜੇ ਤਰੀਕੇ। ਚੱਲ ਤੂੰ ਹੁਣ ਰੋਟੀ ਲਾ, ਟਾਈਮ ਬਹੁਤ ਘੱਟ ਆ।
ਚਲੋ ਜੀ, ਹੁਣ ਆਪਾਂ ਬਣਾਉਣੇ ਆ ਰੋਟੀਆਂ ਤੇ ਫਿਰ ਕਰਦੇ ਆ ਤੁਹਾਡੇ ਨਾਲ ਗੱਲਾਂ ਬਾਤਾਂ। ਤੇ ਸੰਧੂ ਸਾਹਿਬ ਹੁਣ ਘੋਟ ਨਾ ਚਲਾਉਣਗੇ 5-10 ਮਿੰਟ ਇਦਾਂ ਹੀ।
ਚਟਨੀ ਦੀ ਮਹਿਕ ਬੜੀ ਆ ਰਹੀ, ਬੜੀ ਸਵਾਦ, ਮੇਰੇ ਮੂੰਹ 'ਚ ਪਾਣੀ ਆ ਰਿਹਾ ਛੇਤੀ ਕਰ।
ਪਾਇਆ ਬਹੁਤ ਕੁਛ ਵਿੱਚ। ਮੈਨੂੰ ਕਹਿੰਦੇ ਵੀ ਮੈਂ ਤੈਨੂੰ ਅੱਜ ਪੇਕਿਆਂ ਨੂੰ ਲੈ ਕੇ ਜਾਊਂਗਾ ਤੇ ਤੁਹਾਨੂੰ ਮੈਂ ਦਿਖਾਉਣੀ ਆ, ਆ ਜਾਓ ਮੇਰੇ ਨਾਲ। ਨਹੀਂ ਲੈ ਗਏ ਮੈਨੂੰ ਪੇਕਿਆਂ ਦੇ? ਹੈਂ, ਮੈਂ ਕੀ ਕਹਿੰਨੀ ਆ, ਆਹ ਕੀ ਲਾਇਆ ਇੱਥੇ ਸਾਰੇ? ਦੇਖ ਲਓ, ਮੈਨੂੰ ਸੁਬਾਹ ਦਾ ਲਾਰਾ ਲਾਇਆ ਵੀ ਆਪਾਂ ਚੱਲਾਂਗੇ ਹਨਾ, ਤੇ ਇੱਧਰ ਦੇਖ ਲਓ ਘੋੜੇ ਵੇਚ ਕੇ ਕਿਵੇਂ ਸੁੱਤੇ ਪਏ ਆ। ਉੱਠ ਜੋ, ਉੱਠਣਾ ਨਹੀਂ? ਨਹੀਂ ਉੱਠਣਾ? ਤੇ ਮਸ਼ੀਨ ਨਹੀਂ ਠੀਕ ਕਰਕੇ ਦੇਖ ਲਓ ਗਾਈਜ਼, ਮੇਰੇ ਕੱਪੜੇ ਜਿਹੜੇ ਧੋਣ ਵਾਲੇ ਤੇ ਉਹਨਾਂ ਦੇ ਉੱਪਰ ਸਿਰ ਰੱਖੀ ਪਏ ਆ। ਨਾ ਹੀ ਅੱਜ ਮਸ਼ੀਨ ਮੈਨੂੰ ਠੀਕ ਕਰਕੇ ਦੇਣ ਤੇ ਨਾ ਕੱਪੜੇ ਧੋਤੇ ਜਾਣ, ਹਨਾ? ਮਸ਼ੀਨ ਨਹੀਂ ਠੀਕ ਕਰਕੇ ਦੇਣੀ?
ਹੂੰ।
ਨਹੀਂ ਕਰਨੀ? ਚੱਲ ਠੀਕ ਆ, ਮੈਂ ਵੀ ਫਿਰ ਕੱਪੜੇ ਧੋਣੇ ਹੀ ਨਹੀਂ। ਮੈਂ ਕੱਪੜੇ ਜੋੜ ਜੋੜ ਕੇ ਜੋੜ ਜੋੜ ਕੇ ਰੱਖੀ ਜਾਣੇ, ਮੈਂ ਕੱਪੜੇ ਹੀ ਨਹੀਂ ਧੋਣੇ। ਉੱਠ ਜੋ, ਨਹੀਂ ਉੱਠਣਾ?
ਫਿਰ ਲੋਟ ਪਿਆ।
ਚੱਲ ਠੀਕ ਆ ਬਈ, ਇਹ ਤਾਂ ਪੈਣਗੇ ਫਿਰ। ਮੈਂ ਤਾਂ ਚਾਹ ਕਰਨ ਲੱਗਦੀ ਆ। ਪੀਣੀ ਚਾਹ? ਚਾਹ ਪੀਣੀ ਆ? ਕਾਹਦਾ ਜਾਣਾ ਬਸ ਮੈਂ ਐਂ ਟਾਈਮ ਖਰਾਬ ਕਰ ਦਿੰਦੀ। ਚਲੋ ਆਪਾਂ ਚਾਹ ਬਣਾਉਣੇ ਆ ਤੇ ਟਾਈਮ ਦੇਖ ਲਓ ਜੀ, ਵੱਜ ਗਏ ਆ 2:45 ਤੇ ਬਸ ਪੌਣੇ ਇੱਕ ਘੰਟੇ ਤੱਕ ਅਰਮਾਨ ਆ ਜਾਊਗਾ।
ਮੈਂ ਤੈਨੂੰ ਭਾਲੀ ਜਾਂਦਾ, ਤੂੰ ਇੱਧਰ ਬੜੀ ਬੈਠੀ ਸੀ। ਇਹਦੇ ਚ ਕੀ ਕਰੀ, ਕੀ ਬਣਾਈ ਜਾਨੀ ਆ?
ਜਦੋਂ ਮੇਰਾ ਕੰਮ ਆ ਮੈਂ ਹੀ ਕਰਨਾ, ਫਿਰ ਮੈਂ ਕਿਹਾ ਕਿਉਂ ਨਾ ਕੀਤਾ ਜਾਵੇ।
ਇਹ ਕੀ ਕਰਦੀ?
ਘਾਹ ਤਾਂ ਵੇਖੋ ਕਿੱਡਾ ਕਿੱਡਾ ਹੋਇਆ ਪਿਆ।
ਘਾਹ ਤਾਂ ਫਿਰ ਇਹਦੇ ਚ ਹੋ ਹੀ ਜਾਂਦਾ ਹੁੰਦਾ।
ਘਾਹ ਵੀ ਹੋਇਆ ਪਿਆ ਵੀ ਸਾਰੇ ਗੁੱਡਣ ਵਾਲੇ ਸੀ। ਮੈਂ ਕਿਹਾ ਕੱਲ ਨੂੰ ਟੂਟੀ ਆਊਗੀ, ਪਾਣੀ ਲਾਵਾਂਗੇ।
ਅੱਛਾ ਅੱਛਾ, ਤਾਂ ਇਹਨੂੰ ਗੋਡੀ ਕਰ ਰਹੀ ਹੈ ਇਹਦੇ।
ਤੇ ਹੋਰ ਗੋਡੀ ਵੀ ਕਰ ਰਹੀ ਆ ਤੇ ਨਾਲੇ ਆਹ ਪੈਪ ਜਿਹਾ ਕੱਢਣ ਵਾਲਾ ਪਰੇ।
ਚੱਲ ਬਣਾ ਦੇ ਵਧੀਆ ਫਿਰ। ਮੈਂ ਦੇਖਿਆ ਨਹੀਂ, ਮੈਂ ਕਿਹਾ ਪਤਾ ਨਹੀਂ ਕਿੱਧਰ ਨੂੰ ਗਈ ਤੇ ਇੱਥੇ ਲੁਕੀ ਜੀ ਬੈਠੀ ਸੀ ਵਿੱਚ ਜੇ।
ਲੁਕਣਾ ਹੀ ਆ।
ਤੁਸੀਂ ਮੇਰੇ ਨਾਲ ਉਹ ਕੀਤਾ ਅੱਜ, ਧੋਖਾ ਕੀਤਾ ਤੁਸੀਂ ਮੇਰੇ ਨਾਲ।
ਮੇਰੀ ਨਾ ਤਬੀਅਤ ਸੈੱਟ ਨਹੀਂ ਅੱਜ ਥੋੜੀ।
ਤੁਸੀਂ ਨਾ ਜਦੋਂ ਖੇਤ ਕੰਮ ਕਰਦੇ ਆ ਉਦੋਂ ਤਾਂ ਤੁਸੀਂ ਵਧੀਆ ਹੁੰਦੇ ਆ, ਜਦੋਂ ਤੁਸੀਂ ਘਰੇ ਹੁੰਦੇ ਆ ਉਦੋਂ ਤੁਸੀਂ ਵਧੀਆ ਨਹੀਂ ਹੁੰਦੇ।
ਸਹੀ ਗੱਲ ਆ, ਘਰੇ ਰਹਿ ਕੇ ਤਾਂ ਥੋੜ੍ਹਾ ਬਿਮਾਰ ਜਿਹਾ ਹੋ ਜਾਂਦਾ ਬੰਦਾ। ਜਦੋਂ ਫਿਰ ਕੰਮ ਦਾ ਮੂੰਹ ਸਰ ਜਾਣਾ ਹੋਏ ਉਦੋਂ ਬੜਾ ਹੁੰਦਾ ਐਂ ਜੇ।
ਤੇ ਆਹ ਜਿਹੜਾ ਕੰਮ ਆ ਇਹੀ ਕਰ ਲਓ, ਵਿਹਲੇ ਬੈਠੇ ਆ।
ਐਂ ਨਹੀਂ ਹਟਿਆ। ਹੁਣ ਮੈਨੂੰ ਮਸ਼ੀਨ ਵਾਲੇ ਮਿਸਤਰੀ ਨੂੰ ਸੱਦਿਆ ਹੋਇਆ, ਉਹਨੂੰ ਉਡੀਕੀ ਜਾਂਦਾ ਹੁਣ ਮੈਂ।
ਬਸ ਮੈਂ ਤੁਹਾਨੂੰ ਦੱਸਤੀ ਗੱਲ, ਜੇ ਤਾਂ ਮਸ਼ੀਨ ਠੀਕ ਹੋ ਗਈ ਤਾਂ ਮੈਂ ਕੱਪੜੇ ਧੋਣੇ ਨਹੀਂ, ਮੈਂ ਨਹੀਂ ਧੋਣੇ।
ਉਹ ਤਾਂ ਹੁਣ ਮੈਨੂੰ ਪਤਾ ਹੀ ਹੈ, ਸਰਫ ਵੀ ਖਰਾਬ ਹੁੰਦੀ ਨਾ ਜਦੋਂ
ਨਹੀਂ ਫਿਰ ਮੈਂ ਨਵੀਂ ਮਸ਼ੀਨ ਲੈ ਕੇ ਆਉਣੀ ਹੈ।
ਹੋਰ ਕੀ ਹੈ। ਹੁਣ ਮੈਂ ਉਡੀਕ ਕਰ ਰਿਹਾ ਉਹਦੀ ਮਿਸਤਰੀ ਦੀ, ਜੇ ਆਵੇ ਤਾਂ।
ਆਵੇ ਹੁਣ ਐਵੇਂ ਸਾਗ ਜਿਹਾ ਇੱਧਰ ਨੂੰ ਫੈਲਿਆ ਪਿਆ।
ਹਾਂ, ਹੁਣ ਇਹ ਸਾਗ ਧਰਨਾ ਨਹੀਂ ਇਹ?
ਸਾਗ ਹੁਣ ਆਪਾਂ ਸਰੋਂ ਦਾ ਧਰਾਂਗੇ, ਸਰੋਂ ਦਾ।
ਹੈਂ?
ਸਰੋਂ ਦਾ।
ਠੀਕ ਆ।
सरसों का साग बनाएंगे हम।
ਇਹ ਤਾਂ ਹੁਣ ਫੁੱਲ ਜੇ ਕੱਢੀ ਜਾਂਦਾ ਹਨਾ। ਫੁੱਲ ਜੇ ਕੱਢੀ ਜਾਂਦਾ ਆਵੇ ਚਿੱਟੇ ਚਿੱਟੇ।
ਇਹ ਤਾਂ ਪੱਕ ਗਿਆ, ਇਹ ਤਾਂ ਪੱਕ ਗਿਆ ਹੈ ਅਭੀ।
ਸਬਜ਼ੀ ਸੁਬਜ਼ੀ ਧਰ ਲਈ ਕਿ ਧਰਨੀ ਆ ਹਜੇ?
ਤੁਹਾਨੂੰ ਸੰਗ ਤਾਂ ਨਹੀਂ ਆਉਂਦੀ?
ਕਿਵੇਂ ਆਉਂਦੀ ਆ?
ਆਪ ਵੀਡੀਓ ਬਣਾਈ ਜਾਂਦੇ ਤੇ ਮੇਰੇ ਤੋਂ ਕੰਮ ਕਰਾਈ ਜਾਂਦੇ ਆ।
ਤੇ ਹੋਰ ਤੂੰ ਆਪ ਹੀ ਕਰਦੀ ਕੰਮ, ਮੈਂ ਤਾਂ ਨਹੀਂ ਕਰਾਉਂਦਾ। ਆਪ ਹੀ ਕਰੀ ਜਾਂਦੀ, ਮੈਂ ਕਦੋਂ ਆਖਿਆ ਕਰ।
ਕਰਨਾ ਹੀ ਆ ਫਿਰ, ਮੈਨੂੰ ਚੰਗਾ ਨਹੀਂ ਲੱਗਦਾ, ਤੁਹਾਨੂੰ ਪਤਾ ਵੀ ਮੈਨੂੰ ਸਾਫ਼ ਸਫਾਈ ਵਧੀਆ ਲੱਗਦੀ ਹੈ।
ਚੱਲ ਮੈਂ ਤਾਂ ਫਿਰ ਮਿਸਤਰੀ ਨੂੰ ਉਡੀਕਦਾ ਸੀਗਾ।
ਮੇਰੀ ਮਸ਼ੀਨ ਠੀਕ ਕਰਵਾ ਦਿਓ ਛੇਤੀ ਛੇਤੀ।
ਉਹ ਆਵੇ ਤਾਂ ਨਟ ਜਾ ਖਲਾਵਾਂ, ਫੇਰ ਹੀ ਪਤਾ ਲੱਗੇ ਕੀ ਪ੍ਰੋਬਲਮ ਹੈ।
ਅਗਲਾ ਕਿਹੜਾ ਆਪਣੇ ਵਾਸਤੇ ਵਿਹਲਾ ਬੈਠਾ।
ਨਹੀਂ, ਕਹਿੰਦਾ ਸੀ ਮੈਂ ਆਉਣਾ ਹੁਣੇ। ਕਹਿੰਦਾ ਸੀ।
ਆ ਘਾਹ ਜਿਹਾ ਕਾਹਤੋਂ ਇੰਨਾ ਹੋ ਜਾਂਦਾ?
ਇਹ ਤਾਂ ਹੁਣ ਆਈ ਹੁੰਦਾ ਹੁੰਦਾ ਖੇਤਾਂ 'ਚ ਨਹੀਂ ਹੁੰਦਾ?
ਕਿਵੇਂ ਪੱਟੇ ਇਹਨੂੰ ਬੰਦਾ, ਕਿਵੇਂ ਪੱਟੇ ਦੱਸੀ?
ਖੇਤਾਂ 'ਚ ਵੀ ਹੋ ਜਾਂਦਾ ਈ।
ਆਪਣੇ ਉਹ ਹੈ ਨੀ ਗਾ ਕਸੀਆ।
ਕਸੀਆ ਖੇਤ ਪਿਆ।
ਮਾੜਾ ਜਿਹਾ ਕਹੀ ਨਾਲ ਹੀ ਕਰ ਦੋ ਇੰਨਾ ਕੁ ਕੰਮ।
ਹੁਣ ਨਹੀਂ ਮੇਰੇ ਉਹ, ਮੈਂ ਉਹਨੂੰ ਮਿਸਤਰੀ ਨੂੰ ਉਡੀਕੀ ਜਾਂਦਾ।
ਥੋੜਾ ਜਿਹਾ ਹੀ ਇੰਨਾ ਕੁ ਕਹੀ ਨਾ ਗੁੱਡ ਦੋ।
ਨਹੀਂ ਨਹੀਂ ਨਹੀਂ, ਚੱਲ ਕਰ ਦਿੰਦਾ ਮੈਂ, 2 ਮਿੰਟ ਰੁਕ, ਲਿਆਉਣਾ ਚੱਕ।
ਜਾਂ ਲਿਆਓ ਫਿਰ ਕਹੀ। ਇੰਨਾ ਕੀ ਆ ਵੀ ਆ ਸਾਰਾ।
ਉਹ ਬੈਠਾ ਹੁਣ ਸ਼ੋਰ ਰਜਾਈ 'ਚ ਵੜਿਆ।
ਅਰਮਾਨ, ਕੀ ਕੰਮ ਕਰਦਾ ਹੈ? ਮੋਬਾਈਲ ਹੈਗਾ? ਹੂੰ? ਜੇ ਤੇਰੇ ਕੋਲ ਮੋਬਾਈਲ ਹੁੰਦਾ, ਤੂੰ ਮੋਬਾਈਲ ਵੀ ਵੇਖਣਾ ਤੇ ਟੀਵੀ ਵੀ ਵੇਖਣਾ ਸੀਗਾ। ਵੇਖਣਾ ਸੀ?
ਤੇ ਹੋਰ ਫਿਰ ਦੋਨੇ ਚੀਜ਼ਾਂ ਵੇਖਣੀਆਂ ਸੀ, ਛੱਡਦਾ ਇਹ?
ਦੋਨੇ ਚੀਜ਼ਾਂ ਵੇਖਣਾ ਸੀ। ਜੇ ਤੂੰ ਇਉਂ ਕਰਨਾ ਹੈ, ਕਿਤਾਬਾਂ ਰੱਖ ਲੈਣਾ ਮੂਹਰੇ ਤੇ ਮੋਬਾਈਲ ਲੈਣਾ ਲਾ। ਨਾ ਤੈਨੂੰ ਮੋਬਾਈਲ ਦੀ ਸਮਝ ਲੱਗਦੀ, ਨਾ ਕਿਤਾਬ ਦੀ ਲੱਗਦੀ ਹੈ। ਤੂੰ ਕਿਵੇਂ ਪੜ੍ਹੇਂਗਾ?
ਪੜ੍ਹ ਲੂੰਗਾ।
ਕਿਵੇਂ? ਜਾਂ ਤਾਂ ਮੋਬਾਈਲ ਬੰਦ ਕਰ ਜਾਂ ਕਿਤਾਬ ਬੰਦ ਕਰ, ਜਾਂ ਫਿਰ ਆਪਦਾ ਦਿਮਾਗ ਬੰਦ ਕਰਕੇ ਪੈ ਜਾ।
ਸਹੀ ਗੱਲ ਆ ਵੀ ਜਾਂ ਜਦੋਂ ਤੂੰ ਪੜ੍ਹਦਾ ਹੁੰਦਾ ਉਦੋਂ ਟੀਵੀ ਨਾ ਚਲਾਇਆ ਕਰ।
ਜਦੋਂ ਪੜ੍ਹਨਾ ਉਦੋਂ ਟੀਵੀ ਬੰਦ ਕਰ ਦੇ, ਤੇ ਜਦੋਂ ਟੀਵੀ ਵੇਖਣਾ ਕਿਤਾਬਾਂ ਬੰਦ ਕਰ ਦੇ।
ਹਾਂ,
ਤੇ ਜੇ ਦੋਨੇ ਨਹੀਂ ਵੇਖਣੇ ਉਦੋਂ ਦਿਮਾਗ ਬੰਦ ਕਰਕੇ ਪੈ ਜਾ।
ਸਹੀ ਗੱਲ ਆ। ਫਿਰ ਸ਼ਾਂਤੀ ਨਾਲ ਪੈ ਜਾ ਕਰ ਕਿ ਨਹੀਂ? ਹੁਣ ਬੰਦ ਕਰ ਦੇ ਟੀਵੀ।
ਨਹੀਂ।
ਲੋ ਜੀ, ਜਵਾਕ ਕਿੱਥੇ ਹਟਦੇ ਆ, ਸਾਰੀ ਦਿਹਾੜੀ ਟੀਵੀ ਦੀ ਸੁੱਚ ਨੱਪ ਕੇ ਲੱਗੇ ਹੀ ਰਹਿੰਦੇ, ਫਿਰ ਲੱਗੇ ਹੀ ਰਹਿੰਦੇ। ਪਾਪੇ ਦੇ ਆਖੇ ਕੌਣ ਲੱਗਦਾ ਕਣੀ, ਇਹ ਨਹੀਂ ਹਟਦਾ ਟੀਵੀ ਦੇਖਣ। ਇੱਧਰ ਅੱਡ
ਅਰਮਾਨ ਨੂੰ ਤਾਂ ਬਾਹਰ ਬੰਦ ਕਰਦੇ, ਮੈਂ ਟੀਵੀ ਚੰਗੀ ਤਰ੍ਹਾਂ ਵੇਖਣਾ, ਤੁਸੀਂ ਮੈਨੂੰ ਡਿਸਟਰਬ ਕਰਦੇ ਟੀਵੀ ਵੇਖਣ ਤੋਂ।
ਆਈ ਆ, ਹੁਣ ਆਖੇ ਲੱਗਦਾ ਜਮਾਂ ਨਹੀਂ ਲੱਗਦਾ।
ਰਾਤ ਨੂੰ ਪੱਗ ਬੰਨ੍ਹ ਕੇ ਕਿੱਥੇ ਜਾਣਾ ਤੁਸੀਂ?
ਚੰਡੀਗੜ੍ਹ ਜਾਣਾ ਨੀ?
ਹੈਂ?
ਚੰਡੀਗੜ੍ਹ ਚੱਲੇ।
ਨਹੀਂ, ਰਾਤ ਨੂੰ ਪੱਗ ਕਿਉਂ ਬੰਨੀ ਜਾਂਦੇ ਆ ਤੁਸੀਂ ਬਈ?
ਚੰਡੀਗੜ੍ਹ ਚੱਲੇ ਆ, ਜਾਣਾ।
ਇੱਧਰ ਅਰਮਾਨ ਨੂੰ ਝੜਕਤਾ, ਇੱਕ ਤਾਂ ਮੈਂ ਝੜਕਤਾ ਤੇ ਇੱਕ ਇਦੋਂ ਪਹਿਲਾਂ ਡੈਡੀ ਆਏ ਸੀ ਤੇ ਉਹ ਸਮਝਾ ਕੇ ਗਏ ਵੀ ਜ਼ਿਆਦਾ ਟੀਵੀ ਨਹੀਂ ਦੇਖਣਾ ਚਾਹੀਦਾ, ਕਿਉਂਕਿ ਇਹ ਹੋਮਵਰਕ ਕਰਨ ਲੱਗਾ ਵੀ ਟੀਵੀ ਦੇਖਦਾ, ਤਾਂ ਕਰਕੇ ਟੀਵੀ ਮੈਂ ਕਰਤਾ ਬੰਦ ਤੇ ਹੁਣ ਮੇਰੇ ਨਾਲ ਰੁੱਸ ਕੇ ਪੈ ਗਿਆ ਵੀ।
ਰੁੱਸਿਆ ਨਹੀਂ ਵੈਸੇ,
ਨਹੀਂ ਫਿਰ ਐਂ ਆ ਨਾ, ਇੰਨਾ ਇੰਨਾ ਟੀਵੀ ਥੋੜੀ ਦੇਖਣਾ ਹੁੰਦਾ।
ਰੁੱਸਿਆ ਨਹੀਂ, ਵੈਸੇ ਹੀ ਪਿਆ ਉਹਦਾ।
ਮੈਨੂੰ ਤਾਂ ਲੱਗਦਾ ਰੁੱਸ ਗਿਆ।
ਨਹੀਂ ਨਹੀਂ, ਬਹੁਤ ਸਿਆਣਾ ਬੱਚਾ ਤਾਂ ਵੈਸੇ।
ਤੇ ਇੱਧਰ ਸੰਧੂ ਸਾਹਿਬ ਪਤਾ ਨਹੀਂ ਰਾਤ ਨੂੰ ਪੱਗ ਬੰਨ੍ਹ ਕੇ ਕਿੱਧਰ ਨੂੰ ਤਿਆਰੀਆਂ ਕਰੀ ਜਾਂਦੇ ਆ।
ਉਹ ਕਹਿੰਦਾ ਨਾ ਮੈਨੂੰ ਅਰਮਾਨ ਤਾਂ ਤਾਂ ਪਿਆ, ਕਹਿੰਦਾ ਮੈਨੂੰ ਨੀਂਦ ਆਉਂਦੀ ਹੈ। ਇੱਕ ਹੋਮਵਰਕ ਹੋਮਵਰਕ ਕਰਕੇ ਥੱਕ ਗਏ।
ਰੋਕ ਰਾਤ ਨੂੰ ਪੱਗ ਲਾਹ ਕੇ ਸਿਰ ਤੋਂ ਤੇ ਸਿਰ ਨੂੰ ਹਵਾ ਲਵਾਉਂਦੇ ਆ, ਇਹ ਰਾਤ ਨੂੰ ਪੱਗ ਬੰਨ੍ਹਦੇ ਆ।
ਆਈ ਆ ਫਿਰ ਕੰਮ ਸਾਡੇ ਤਾਂ ਜੱਟਾਂ ਦੇ।
ਹੈਂ? ਅੱਛਾ, ਚੱਲ ਸੌਂ ਜਾ ਅਰਮਾਨ ਹੁਣ ਤੂੰ।
ਹੂੰ।
ਨਹੀਂ ਤਾਂ ਵੀ ਮੈਨੂੰ ਸਮਝ ਨਹੀਂ ਆਈ ਤੁਹਾਡੀ ਵੀ ਰਾਤ ਨੂੰ ਪੱਗ ਕਿਉਂ ਬੰਨੀ ਜਾਂਦੇ ਤੁਸੀਂ?
ਮੈਂ ਮੇਰਾ ਹੁਣ ਲਾਈਵ ਆਉਣ ਦਾ ਟਾਈਮ ਹੋ ਗਿਆ YouTube ਤੇ,
ਹਾਂ, ਅੱਛਾ ਅੱਛਾ, ਠੀਕ ਆ, ਚੱਲ ਵਧੀਆ ਫਿਰ ਤਾਂ।
ਤਾਂ ਬੰਨੀ ਪੱਗ। ਹਾਂ, ਕਿਉਂਕਿ ਜਿਹੜੇ ਆਪਣੇ vlog ਦੇਖਦੇ ਆ ਤੇ ਮੈਨੂੰ ਉਹ ਬਾਰ-ਬਾਰ ਕਹਿੰਦੇ ਸੀ ਵੀ ਤੁਸੀਂ ਦਿਨੇ ਤਾਂ ਪੱਗ ਬੰਨੀ ਰੱਖਦੇ ਆ ਤੇ ਜਦੋਂ ਤੁਸੀਂ ਲਾਈਵ ਤੇ ਆਉਣੇ ਉਦੋਂ ਤੁਸੀਂ ਪੱਗ ਨਹੀਂ ਬੰਨ੍ਹੀ ਹੁੰਦੀ।
ਅੱਛਾ,
ਫਿਰ ਅੱਜ ਮੈਂ ਲਾਈਵ ਜਿਹੜਾ ਕਰਨਾ ਨਾ YouTube ਤੇ, ਪੱਗ ਬੰਨ੍ਹ ਕੇ ਕਰਨਾ, ਤਾਂ ਬੰਨੀ ਹੈ।
ਹਾਂ, ਘੈਂਟ ਲੱਗਦੀ ਬੰਨੀ।
ਠੀਕ ਬੰਨੀ ਹੈ।
ਬਹੁਤ ਵਧੀਆ ਬੰਨੀ ਹੈ। ਤੇ ਦੇਖ ਲਓ ਜੀ ਆਪਣੀ YouTube family, ਤੁਹਾਡੇ ਨਾਲ ਅਸੀਂ ਇੰਨਾ ਕੁ ਪਿਆਰ ਕਰਦੇ ਆ ਤੇ ਤੁਹਾਡੀਆਂ ਗੱਲਾਂ ਵੀ ਸਾਨੂੰ ਮੰਨਣੀਆਂ ਪੈਂਦੀਆਂ। ਤੇ ਬਾਕੀ ਬਈ ਆਪਣਾ ਫੈਮਿਲੀ ਵਾਲਾ ਕੰਮ ਬਣ ਗਿਆ ਕਿ ਨਹੀਂ ਸੰਧੂ ਸਾਹਿਬ ਉਹਨਾਂ ਨਾਲ, ਹਨਾ?
ਤੇ ਹੋਰ ਹੁਣ ਗੱਲਾਂ ਬਾਤਾਂ,
ਆਪਣੀ ਫੈਮਿਲੀ ਬਣ ਗਈ ਇੱਕ ਹਿਸਾਬ ਨਾਲ YouTube।
ਹੁਣ ਗੱਲਾਂ ਬਾਤਾਂ ਕਰੇ ਬਿਨਾਂ ਰਿਹਾ ਨਹੀਂ ਜਾਂਦਾ ਸ਼ਾਮ ਨੂੰ।
ਹਾਂ।
ਜਿੰਨਾ ਚਿਰ ਗੱਲਾਂ ਬਾਤਾਂ ਕਰਕੇ ਨਾ ਪਈਏ, ਨੀਂਦ ਨਹੀਂ ਆਉਂਦੀ ਫਿਰ, ਹਨਾ।
ਤੇ ਗਾਈਜ਼ ਹੁਣ ਬਸ ਆਪਾਂ 8 ਵਜੇ, ਪਹਿਲਾਂ ਤਾਂ 8:30 ਲਾਈਵ ਆਉਂਦੇ ਸੀ ਤੇ ਹੁਣ ਆਪਾਂ 8 ਵਜੇ ਲਾਈਵ ਆਇਆ ਕਰਾਂਗੇ YouTube ਤੇ। ਡੇਲੀ ਦਾ ਰੂਟੀਨ ਬਣਾਇਆ ਹੋਇਆ, ਕਿਉਂਕਿ ਸਾਨੂੰ ਜੀ ਲਾਈਵ ਤੇ ਮਿਲਣ ਵਾਲੇ ਬਹੁਤ ਆ ਤੇ ਸਾਡੀ ਵੇਟ ਕਰਨ ਵਾਲੇ ਬਹੁਤ ਆ, ਤਾਂ ਕਰਕੇ ਫਿਰ ਸਾਨੂੰ YouTube ਤੇ ਅਸੀਂ 8 ਵਜੇ ਲਾਈਵ ਆਇਆ ਕਰਾਂਗੇ। ਤੇ ਬਸ 8 ਵਜੇ 'ਚ ਥੋੜਾ ਟਾਈਮ ਹੀ ਰਹਿੰਦਾ ਤੇ ਅਸੀਂ ਸੋਚਿਆ ਵੀ ਚਲੋ vlog ਦਾ ਆਪਾਂ ਐਂਡ ਕਰਦੇ ਹਾਂ। ਤੇ ਤੁਹਾਨੂੰ ਸਾਡਾ ਅੱਜ ਦਾ vlog ਕਿੱਦਾਂ ਲੱਗਿਆ ਤੇ ਤੁਸੀਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ ਤੇ ਸਾਡੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਚਲੋ ਜੀ ਫਿਰ ਅਸੀਂ ਲਾਈਵ ਆਉਣਾ, ਤਾਂ ਕਰਕੇ ਆਪਾਂ vlog the and ਕਰਨਾ ਸੀ। ਤੇ ਮਿਲਦੇ ਹਾਂ ਜੀ ਤੁਹਾਨੂੰ ਆਪਾਂ ਇੱਕ ਨਵਾਂ vlog ਲੈ ਕੇ ਤੇ ਨੈਕਸਟ ਡੇ। ਓਕੇ ਜੀ, ਬਾਏ ਬਾਏ ਜੀ, ਗੁੱਡ ਨਾਈਟ।